ਸਭ ਤੋਂ ਪਹਿਲਾਂ ਸਾਰੇ ਹੀ ਮੇਰੇ ਵੀਰ ਭੈਣਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਹਾਂ ਕਿ ਇਹ ਸਾਲ ਤੁਹਾਡੇ ਲਈ ਖੁਸ਼ੀਆਂ ਅਤੇ ਤਰੱਕੀਆਂ ਲੈ ਕੇ ਆਵੇ ਅਤੇ ਭਗਵਾਨ ਸ਼ਿਵ ਅਤੇ ਮਾਤਾ ਲਕਸ਼ਮੀ ਦੀ ਕਿਰਪਾ ਸਦਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਉੱਪਰ ਬਣੀ ਰਹੇ। ਸੋ ਸੰਗਤ ਜੀ, ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਉਹਨਾਂ ਮੇਰੇ ਵੀਰ ਭੈਣਾਂ ਲਈ ਜਿਨ੍ਹਾਂ ਦੇ ਘਰ ਵਿੱਚ ਪੈਸੇ ਦੀ ਤੰਗੀ ਹੈ ਜਾਂ ਉਹ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਤੋਂ ਪਰੇਸ਼ਾਨ ਹਨ। ਅਸੀਂ ਅੱਜ ਤੁਹਾਨੂੰ ਦੱਸਾਂਗੇ ਕਿ ਇਸ ਨਵੇਂ ਸਾਲ ਤੇ ਤੁਸੀਂ ਕਿਹੜੇ ਉਹ ਤਿੰਨ ਉਪਾਅ ਕਰਨੇ ਹਨ ਜਿਨ੍ਹਾਂ ਨਾਲ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਆਵੇਗੀ। ਤੁਸੀਂ ਇਸ ਸਾਲ ਜਿਸ ਵੀ ਕੰਮ ਵਿੱਚ ਹੱਥ ਪਾਵੋਗੇ, ਉਹ ਕੰਮ ਤੁਹਾਡਾ ਨੇਪਰੇ ਚੜ੍ਹੇਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਮੇਰੇ ਵੀਰ ਭੈਣ ਇਸ ਵੀਡੀਓ ਨੂੰ ਦੇਖ ਰਹੇ ਹਨ, ਮੈਂ ਆਪ ਸਭਨਾਂ ਅੱਗੇ ਇੱਕੋ ਬੇਨਤੀ ਕਰਾਂਗਾ ਕਿ ਤੁਸੀਂ ਪੂਰੀ ਹੀ ਵੀਡੀਓ ਨੂੰ ਪੂਰਾ ਸੁਣਨਾ ਅਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਅਤੇ ਭਗਵਾਨ ਸ਼ਿਵ ਲਿਖ ਕੇ ਆਪਣੀ ਜੋ ਹਾਜ਼ਰੀ ਹੈ ਉਹ ਪਰਮਾਤਮਾ ਦੇ ਚਰਨਾਂ ਵਿੱਚ ਜ਼ਰੂਰ ਲਗਵਾ ਦੇਣਾ। ਸੋ ਫਿਰ ਸੰਗਤ ਜੀ, ਹੁਣ ਸਿੱਧਾ ਗੱਲ ਉਪਾਅ ਬਾਰੇ ਕਰਦੇ ਹਾਂ ਕਿ ਸ਼ਿਵਲਿੰਗ ਤੋਂ ਤੁਸੀਂ ਕਿਹੜੀ ਉਹ ਗੁਪਤ ਚੀਜ਼ ਉਠਾ ਕੇ ਲੈ ਕੇ ਆਉਣੀ ਹੈ। ਤਾਂ ਫਿਰ ਸੰਗਤ ਜੀ, ਤੁਸੀਂ ਕੀ ਕਰਨਾ ਹੈ ਕਿ ਮਹਾਦੇਵ ਦੇ ਸ਼ਿਵਲਿੰਗ ਦੇ ਪਾਸ ਜਾਣਾ ਹੈ। ਭਾਵ ਕਿ ਤੁਸੀਂ ਆਪਣੇ ਘਰ ਦੇ ਆਸ-ਪਾਸ ਜਾਂ ਨੇੜੇ-ਤੇੜੇ ਮਹਾਦੇਵ ਦਾ, ਭਗਵਾਨ ਸ਼ਿਵ ਦਾ ਮੰਦਿਰ ਦਿਖਾਈ ਦਿੰਦਾ ਹੈ, ਤੁਸੀਂ ਉੱਥੇ ਚਲੇ ਜਾਣਾ ਹੈ ਅਤੇ ਮੰਦਿਰ ਵਿੱਚ ਜਾ ਕੇ ਜਦੋਂ ਵੀ ਤੁਸੀਂ ਸ਼ਿਵਲਿੰਗ ਦੀ ਪੂਜਾ ਕਰਨੀ ਹੈ ਤਾਂ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜੇਕਰ ਤੁਹਾਨੂੰ ਉੱਥੇ ਕਮਲ ਗੱਠਾ ਮਿਲੇ ਤਾਂ ਉਸ ਨੂੰ ਚੁੱਪਚਾਪ ਤੁਸੀਂ ਆਪਣੇ ਘਰ ਲੈ ਆਉਣਾ ਹੈ। ਸੰਗਤ ਜੀ, ਕਮਲ ਗੱਠਾ ਮਾਤਾ ਲਕਸ਼ਮੀ ਦਾ ਰੂਪ ਮੰਨਿਆ ਜਾਂਦਾ ਹੈ। ਜੇਕਰ ਤੁਹਾਨੂੰ ਕਮਲ ਗੱਠਾ ਨਾ ਮਿਲੇ ਤਾਂ ਫਿਰ ਸ਼ਿਵਲਿੰਗ ਉੱਪਰ ਚੜ੍ਹੇ ਬੇਲ ਪੱਤਰ ਨੂੰ ਤੁਸੀਂ ਆਪਣੇ ਘਰ ਵਿੱਚ ਲੈ ਆਉਣਾ ਹੈ। ਸੰਗਤ ਜੀ, ਇਹ ਬੇਲ ਪੱਤਰ ਤੁਸੀਂ ਆਪਣੇ ਘਰ ਲੈ ਜਾ ਕੇ ਸਭ ਤੋਂ ਪਹਿਲਾਂ ਸ਼ਿਵ ਜੀ ਮਹਾਰਾਜ ਨੂੰ ਯਾਦ ਕਰਨਾ ਹੈ ਅਤੇ ਫਿਰ ਤੁਹਾਡੇ ਘਰ ਵਿੱਚ ਜਿੱਥੇ ਤੁਹਾਡੀ ਤਿਜੋਰੀ ਹੈ, ਜਿੱਥੇ ਤੁਸੀਂ ਆਪਣੇ ਘਰ ਦਾ ਧਨ ਰੱਖਦੇ ਹੋ, ਪੈਸਾ ਰੱਖਦੇ ਹੋ, ਤਾਂ ਸੰਗਤ ਜੀ ਉੱਥੇ ਤੁਸੀਂ ਇਹ ਬੇਲ ਪੱਤਰ ਰੱਖ ਦੇਣਾ ਹੈ। ਸੰਗਤ ਜੀ, ਇਹ ਬੇਲ ਪੱਤਰ ਆਪਣੇ ਘਰ ਦੀ ਤਿਜੋਰੀ ਵਿੱਚ ਰੱਖਣ ਨਾਲ ਤੁਹਾਡੇ ਉੱਪਰ ਭਗਵਾਨ ਸ਼ਿਵ ਦੀ ਐਸੀ ਕਿਰਪਾ ਹੋਵੇਗੀ ਕਿ ਇਹ ਜੋ ਨਵਾਂ ਸਾਲ ਹੈ ਇਸ ਵਿੱਚ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਪੈਸੇ ਸੰਬੰਧੀ ਕੋਈ ਵੀ ਸਮੱਸਿਆ ਨਹੀਂ ਆਵੇਗੀ। ਤੁਹਾਡੇ ਘਰ ਵਿੱਚ ਜੋ ਧਨ ਹੈ ਉਹ ਰੁਕਣਾ ਸ਼ੁਰੂ ਹੋ ਜਾਵੇਗਾ ਅਤੇ ਜੋ ਵੀ ਤੁਸੀਂ ਮਿਹਨਤ ਕਰੋਗੇ, ਜਿਸ ਵੀ ਨਵੇਂ ਕੰਮ ਦੀ ਸ਼ੁਰੂਆਤ ਤੁਸੀਂ ਕਰੋਗੇ, ਤਾਂ ਸੰਗਤ ਜੀ ਉਸ ਵਿੱਚ ਤੁਹਾਨੂੰ ਸਫਲਤਾ ਹੀ ਮਿਲੇਗੀ। ਅਤੇ ਇਸ ਤੋਂ ਬਾਅਦ ਅਗਲਾ ਜੋ ਉਪਾਅ ਤੁਸੀਂ ਕਰਨਾ ਹੈ ਉਹ ਹੈ ਚਾਵਲ ਅਤੇ ਗੰਗਾ ਜਲ ਦਾ ਪੂਜਨ। 1 ਜਨਵਰੀ ਨੂੰ ਦੋ ਸਹੀ ਸਿਹਤ ਵਾਲੇ ਚਾਵਲ ਦੇ ਦੋ ਦਾਣੇ ਲੈਣੇ ਹਨ। ਭਾਵ ਕਿ ਸੰਗਤ ਜੀ, ਤੁਸੀਂ ਦੋ ਚਾਵਲ ਲੈ ਲੈਣੇ ਹਨ ਅਤੇ ਤਾਂਬੇ ਦਾ ਲੋਟਾ ਵੀ ਲੈ ਲੈਣਾ ਹੈ। ਉਸ ਵਿੱਚ ਤੁਸੀਂ ਜਲ ਭਰ ਲੈਣਾ ਹੈ ਅਤੇ ਗੰਗਾ ਜਲ ਮਿਲਾ ਦੇਣਾ ਹੈ। ਫਿਰ ਇਸ ਜਲ ਨੂੰ ਬੇਲ ਦੇ ਪੇੜ ਦੀ ਜੜ ਵਿੱਚ ਸਮਰਪਿਤ ਕਰ ਦੇਣਾ ਹੈ। ਸੰਗਤ ਜੀ, ਤੁਸੀਂ ਆਪਣੇ ਘਰ ਦੇ ਆਸੇ-ਪਾਸੇ ਜਾਂ ਫਿਰ ਜਿੱਥੇ ਵੀ ਤੁਹਾਨੂੰ ਖਬਰ ਮਿਲੇ ਕਿ ਬੇਲ ਦਾ ਪੇੜ ਹੈ, ਉੱਥੇ ਜਾ ਕੇ ਇਹ ਜਲ ਉਸ ਵਿੱਚ ਤੁਸੀਂ ਦੋ ਦਾਣੇ ਚਾਵਲ ਦੇ ਪਾ ਕੇ ਉਸ ਨੂੰ ਸਮਰਪਿਤ ਕਰ ਦੇਣਾ ਹੈ ਅਤੇ ਬਾਕੀ ਅੱਧਾ ਜਲ ਤੁਸੀਂ ਸ਼ਿਵਲਿੰਗ ਉੱਪਰ ਚੜਾ ਦੇਣਾ ਹੈ। ਸੰਗਤ ਜੀ, ਇਹ ਕਿਰਿਆ, ਇਹ ਉਪਾਅ ਕਰਨ ਤੋਂ ਬਾਅਦ ਤੁਹਾਡੇ ਮਨ ਦੀ ਜੋ ਵੀ ਇੱਛਾ ਹੈ ਉਹ ਤੁਸੀਂ ਭਗਵਾਨ ਸ਼ਿਵ ਦੇ ਸਾਹਮਣੇ ਰੱਖ ਦੇਣੀ ਹੈ। ਸੰਗਤ ਜੀ, ਤੁਸੀਂ ਦੇਖੋਗੇ ਕਿ ਤੁਹਾਡੇ ਮਨ ਦੀ ਜੋ ਵੀ ਇੱਛਾ ਹੋਵੇਗੀ, ਜੋ ਵੀ ਤੁਹਾਡੀ ਮਨੋਕਾਮਨਾ ਹੋਵੇਗੀ, ਉਹ ਭਗਵਾਨ ਸ਼ਿਵ ਦੀ ਕਿਰਪਾ ਨਾਲ ਪੂਰੀ ਹੋ ਜਾਵੇਗੀ। ਇਸ ਤੋਂ ਬਾਅਦ ਸੰਗਤ ਜੀ, ਅਗਲਾ ਜੋ ਉਪਾਅ ਹੈ ਉਹ ਹੈ ਸ਼ਹਿਦ ਅਤੇ ਰੁਦਰਾਕਸ਼ ਦਾ ਉਪਾਅ। ਸੰਗਤ ਜੀ, ਇਹ ਖਾਸ ਉਪਾਅ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਘਰ ਵਿੱਚ ਜਾਂ ਘਰ ਦਾ ਕੋਈ ਮੈਂਬਰ ਬਾਰ-ਬਾਰ ਕਲੇਸ਼ ਕਰਦਾ ਹੈ ਜਾਂ ਫਿਰ ਸ਼ਰਾਬ ਦਾ ਸੇਵਨ ਕਰਕੇ ਕਲੇਸ਼ ਕਰਦਾ ਹੈ। ਤਾਂ ਸੰਗਤ ਜੀ, ਤੁਸੀਂ ਕੀ ਕਰਨਾ ਹੈ ਕਿ ਤੁਸੀਂ ਨੌ ਮੁਖੀ ਰੁਦਰਾਕਸ਼ ਲੈ ਲੈਣਾ ਹੈ ਅਤੇ ਉਸ ਨੂੰ ਸ਼ਹਿਦ ਵਿੱਚ ਰੱਖ ਦੇਣਾ ਹੈ ਅਤੇ ਫਿਰ ਤੁਸੀਂ ਇਸ ਰੁਦਰਾਕਸ਼ ਨੂੰ ਆਪਣੇ ਘਰ ਦਾ ਉਹ ਮੈਂਬਰ ਜੋ ਕਲੇਸ਼ ਕਰਦਾ ਹੈ ਜਾਂ ਜੋ ਸ਼ਰਾਬ ਦਾ ਸੇਵਨ ਕਰਕੇ ਕਲੇਸ਼ ਕਰਦਾ ਹੈ, ਤੁਸੀਂ ਉਹਦੇ ਸਿਰ ਤੋਂ 7 ਵਾਰ ਵਾਰ ਦੇਣਾ ਹੈ ਅਤੇ ਫਿਰ ਇਸ ਰੁਦਰਾਕਸ਼ ਨੂੰ ਸ਼ਿਵਲਿੰਗ ਉੱਪਰ ਜਾਂ ਭਗਵਾਨ ਸ਼ਿਵ ਦੇ ਮੰਦਰ ਵਿੱਚ ਚੜਾ ਦੇਣਾ ਹੈ ਅਤੇ ਭਗਵਾਨ ਸ਼ਿਵ ਅੱਗੇ ਪ੍ਰਾਰਥਨਾ ਕਰਨੀ ਹੈ ਕਿ ਤੁਹਾਡੇ ਘਰ ਦਾ ਜੋ ਵੀ ਕਲੇਸ਼ ਹੈ, ਜੋ ਵੀ ਲੜਾਈ ਹੈ, ਉਹ ਖਤਮ ਹੋ ਜਾਵੇ ਅਤੇ ਤੁਹਾਡੇ ਘਰ ਦਾ ਜੋ ਮੈਂਬਰ ਕਲੇਸ਼ ਕਰਦਾ ਹੈ ਉਸ ਉੱਪਰ ਭਗਵਾਨ ਸ਼ਿਵ ਦੀ ਕਿਰਪਾ ਹੋ ਜਾਵੇ। ਸੰਗਤ ਜੀ, ਇਹ ਉਪਾਅ ਵੀ ਜੇਕਰ ਤੁਸੀਂ ਪੂਰਨ ਭਰੋਸਾ ਰੱਖ ਕੇ ਕਰ ਲੈਂਦੇ ਹੋ ਤਾਂ ਇਸ ਦਾ ਵੀ ਤੁਹਾਨੂੰ ਪੂਰਨ ਫਲ ਮਿਲੇਗਾ। ਬਾਕੀ ਸੰਗਤ ਜੀ, ਜੇਕਰ ਤੁਸੀਂ ਆਪਣੇ ਘਰ ਦੀ ਬਿਮਾਰੀ ਨੂੰ ਦੂਰ ਕਰਨਾ ਚਾਹੁੰਦੇ ਹੋ, ਕਿਉਂਕਿ ਬੜੀਆਂ ਸੰਗਤਾਂ ਦੇ, ਬੜੇ ਮੇਰੇ ਵੀਰ ਭੈਣਾਂ ਦੇ ਘਰ ਦੀ ਬਿਮਾਰੀ ਨੂੰ ਲੈ ਕੇ ਵੀ ਕਮੈਂਟ ਆਉਂਦੇ ਨੇ, ਸਵਾਲ ਆਉਂਦੇ ਨੇ ਕਿ ਸਾਡੇ ਘਰ ਵਿੱਚ ਬਿਮਾਰੀ ਬਹੁਤ ਜ਼ਿਆਦਾ ਹੈ, ਸਾਡੇ ਘਰ ਦਾ ਇੱਕ ਮੈਂਬਰ ਠੀਕ ਹੁੰਦਾ ਹੈ ਤੇ ਫਿਰ ਦੂਸਰਾ ਬਿਮਾਰ ਹੋ ਜਾਂਦਾ ਹੈ। ਤਾਂ ਉਹਨਾਂ ਸਾਰੇ ਮੇਰੇ ਵੀਰ ਭੈਣਾਂ ਨੇ ਕੀ ਕਰਨਾ ਹੈ?
ਕਿ 5 ਕਾਲੀਆਂ ਮਿਰਚਾਂ ਨੂੰ ਤੁਸੀਂ ਪੀਸ ਕੇ ਗਊ ਮਾਤਾ ਦੇ ਦੁੱਧ ਵਿੱਚ ਮਿਲਾ ਦੇਣਾ ਹੈ ਅਤੇ ਫਿਰ ਇਸ ਦੁੱਧ ਨੂੰ ਮਹਾਦੇਵ ਦੇ ਸ਼ਿਵਲਿੰਗ ਉੱਪਰ ਚੜ੍ਹਾ ਦੇਣਾ ਹੈ। ਸੰਗਤ ਜੀ, ਇਹ ਉਪਾਅ ਇੰਨਾ ਕਾਰਗਰ ਹੈ ਕਿ ਤੁਹਾਡੇ ਘਰ ਦੀ ਵੱਡੀ ਤੋਂ ਵੱਡੀ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰ ਦੇਵੇਗਾ। ਤਾਂ ਫਿਰ ਸੰਗਤ ਜੀ, ਇਹ ਤਿੰਨ ਬੜੇ ਹੀ ਸਰਲ ਅਤੇ ਬੜੇ ਹੀ ਕਾਰਗਰ ਅਤੇ ਤਾਕਤਵਰ ਉਪਾਅ ਜੇਕਰ ਤੁਸੀਂ ਸੱਚੀ ਸ਼ਰਧਾ ਨਾਲ ਕਰ ਲੈਂਦੇ ਹੋ ਤਾਂ ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਲੈ ਕੇ ਆਵੇਗਾ, ਤਰੱਕੀਆਂ ਹੀ ਲੈ ਕੇ ਆਵੇਗਾ। ਸੋ ਅੱਜ ਦੀ ਵੀਡੀਓ, ਅੱਜ ਦਾ ਵਿਸ਼ਾ ਇੱਥੇ ਸਮਾਪਤ ਕਰਦੇ ਹਾਂ। ਜੇਕਰ ਤੁਹਾਡਾ ਕੋਈ ਸਵਾਲ ਹੈ, ਉਹ ਤੁਸੀਂ ਕਮੈਂਟ ਕਰਕੇ ਦੱਸ ਦੇਣਾ, ਅਸੀਂ ਤੁਹਾਨੂੰ ਉਸ ਬਾਰੇ ਪੂਰਨ ਜਾਣਕਾਰੀ ਦੇ ਦੇਵਾਂਗੇ।